ਇਹਨਾਂ ਨੇ ਇੱਕ ਸਨੀ ਇਨਕਲੇਵ 'ਚ ਜਾ ਕੇ ਇੱਕ ਛੋਟਾ ਜਿਹਾ ਘਰ ਲੈ ਕੇ ਉੱਥੇ ਕੰਟਰੋਲ ਰੂਮ ਲਗਾਇਆ। ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਮੀਟਰ ਹੈ, ਉਹ ਵੀ ਰੈਜ਼ੀਡੈਂਸ਼ੀਅਲ ਉਹ ਹੈ, ਉਹ ਵੀ ਕਮਰਸ਼ੀਅਲ ਨਹੀਂ ਹੈ ਉੱਥੇ। ਉਹਦਾ ਵੀ ਬਿੱਲ ਜਿਹੜੇ ਮਾਲਕ ਨੇ ਉਹਨਾਂ ਦੇ ਨਾਂ ਤੇ ਆ ਰਿਹਾ। ਤੇ ਇਹ ਸਾਰੇ ਕੰਮ ਨੂੰ ਲੁੱਕ ਆਫਟਰ ਇਹ ਕਰ ਰਹੇ ਨੇ। ਜਿੰਨਾ ਸਿਸਟਮ 'ਚ ਪ੍ਰੋਬਲਮਾਂ ਹੁੰਦੀਆਂ ਨੇ, ਹਰਮੀਤ ਪਠਾਨਮਾਜਰਾ ਸਾਹਿਬ ਇਹਨਾਂ ਨੂੰ ਆਪਣੀ ਇੰਸਟਰਕਸ਼ਨਾਂ ਪਾਸ ਕਰਦੇ ਨੇ, ਇਹ ਸ਼ਹਿਰ 'ਚ ਸਾਰਾ ਕੰਮ ਕਰਾਉਂਦੇ ਨੇ ਸੁਖਵਿੰਦਰ ਸਿੰਘ ਜੀ।
ਇਹਨਾਂ ਦਾ ਕੋਈ ਸ਼ੋਅ ਹੁੰਦਾ ਹੋਵੇ ਕੰਪਨੀ ਦਾ?
ਦੇਖੋ, ਬੈਂਕ ਡਿਟੇਲ ਇੱਕ ਦੋ ਚ ਤਾਂ ਇਹਨਾਂ ਨੇ ਕੈਸ਼ ਪੈਸੇ ਜਮ੍ਹਾਂ ਕਰਾਏ ਨੇ ਲੱਖਾਂ ਦੀ ਤਾਦਾਦ 'ਚ। ਦੋ ਚਾਰ ਬੈਂਕਾਂ 'ਚ ਹੋਰ ਕੈਸ਼ ਪੈਸੇ ਜਮ੍ਹਾਂ ਹੋਣ, ਲੱਖਾਂ, 20-25 ਲੱਖ ਤੋਂ ਉੱਪਰ ਅਬਵ ਕੈਸ਼ ਜਮ੍ਹਾਂ ਹੁੰਦੇ ਨੇ, ਜਿਹਦੇ 'ਚ ਇਹ ਕੰਟਰੋਲ ਰੂਮ ਲੱਗਦਾ। ਤੇ ਅਸੀਂ ਸਾਰੀਆਂ ਜਿੰਨੀਆਂ ਵੀ ਏਜੰਸੀਆਂ ਕੰਮ ਕਰ ਰਹੀਆਂ ਜਾਂ ਕੁਝ ਕਰ ਰਹੀਆਂ, ਅਸੀਂ ਵੀ ਦੇਖਣਾ ਚਾਹਾਂਗੇ ਕਿ ਵੀ ਇੰਨੇ ਪੈਸੇ ਕੈਸ਼ ਆ ਕੇ ਕਿੱਥੋਂ, ਕਿਸ ਦੇ ਲੱਗੇ ਪੈਸੇ ਤੇ ਕਿਸ ਨੇ ਕੰਮ ਕੀਤਾ, ਇਹ ਤਾਂ ਸਾਰਿਆਂ ਦੇ ਸਾਹਮਣੇ ਆਉਣਾ ਚਾਹੀਦਾ ਹੈ। ਜੀ, ਅਸੀਂ ਕਾਫੀ ਦਿਨਾਂ ਤੋਂ ਤੁਹਾਨੂੰ ਦੱਸ ਹੀ ਰਹੇ ਹਾਂ ਕਿ ਸਾਡੇ ਨਾਲ ਬਹੁਤ ਜਬਰਨ ਧੱਕਾ ਹੋ ਰਿਹਾ ਹੈ, ਸਾਡੇ ਬੰਦਿਆਂ ਨੂੰ ਕੁੱਟਿਆ ਜਾ ਰਿਹਾ, ਸਾਡੇ ਤੇ ਝੂਠੀਆਂ FIR ਦਰਜ ਹੋ ਰਹੀਆਂ। ਇਹ ਤਾਂ ਆਲਰੇਡੀ ਅਸੀਂ ਤੁਹਾਨੂੰ ਬੜੀ ਦੇਰ ਤੋਂ ਦੱਸ ਰਹੇ ਹਾਂ, ਪਰ ਅਸੀਂ ਕਿਸੇ ਐਂਡ ਤੇ ਇਹ ਸੋਚ ਰਹੇ ਸੀ ਕਿ ਵੀ ਹਰਮੀਤ ਪਠਾਨਮਾਜਰਾ ਸਾਹਿਬ ਸਿਰਫ ਇੱਕ ਲੋਕਾਂ ਦੀ ਜਾਂ ਕਿਸੇ ਦੀ ਮਦਦ ਕਰ ਰਹੇ ਨੇ, ਪਰ ਉਹ ਕਿਸੇ ਦੀ ਮਦਦ ਨਹੀਂ ਕਰ ਰਹੇ। ਉਹਨਾਂ ਨੇ ਆਪਣੀ ਕੰਪਨੀ ਬਣਾਈ ਹੈ ਜਿਹਦੇ ਚੋਂ 90% ਸ਼ੇਅਰ ਹੋਲਡਰ ਨੇ, 10% ਮਿਸਟਰ ਸੁਖਵਿੰਦਰ ਸਿੰਘ ਨੇ। 90% ਦੀ ਸ਼ੇਅਰ ਆਪ ਮਾਲਕ ਬਣੇ ਨੇ ਤੇ ਆਪ ਉਹਨਾਂ ਨੇ ਸਾਰੀਆਂ ਪੇਮੈਂਟਾਂ ਟ੍ਰਾਂਸਫਰ ਕਰ ਰਹੇ ਨੇ। ਕੁਝ ਦਿਨ ਪਹਿਲਾਂ ਜਦ ਮੇਰੀ ਉਹਨਾਂ ਨਾਲ ਇੱਕ ਡਿਬੇਟ ਹੋਈ ਸੀ ਸਾਹਮਣੇ, ਤੇ ਉਹਨਾਂ ਨੂੰ ਮੈਂ ਇੱਕ ਸਵਾਲ ਕੀਤਾ ਸੀ। ਉਹਨਾਂ ਦਾ ਸਵਾਲ ਸੀ ਕਿ ਮੇਰਾ ਇਸ ਕੰਪਨੀ 'ਚ ਕੋਈ ਲੈਣਾ ਦੇਣਾ ਨਹੀਂ, ਮੈਨੂੰ ਨਹੀਂ ਪਤਾ ਕੌਣ ਹੈ ਕੌਣ ਨਹੀਂ। ਤੇ ਮੈਂ ਉਹਨਾਂ ਨੂੰ ਇੱਕ ਸਵਾਲ ਕਿਹਾ ਸੀ ਕਿ ਮੈਂ ਕਿਹਾ, ਹਰਮੀਤ ਜੀ, ਤੁਸੀਂ ਸਾਡੇ ਦੋਸਤ ਵੀ ਹੋ, ਮੈਨੂੰ ਪਤਾ ਹੈ ਕਿ ਵੀ ਤੁਸੀਂ ਕਿਹੜੀ ਗੱਲ ਤੇ ਝੂਠ ਬੋਲ ਸਕਦੇ ਹੋ, ਕਿਸ ਤੇ ਨਹੀਂ। ਮੈਂ ਉਹਨਾਂ ਨੂੰ ਕਿਹਾ, ਖਾਓ ਬਾਬਾ ਬੁੱਢਾ ਦੀ ਸਹੁੰ ਕਿ ਵੀ ਤੁਸੀਂ ਇਸ ਕੰਪਨੀ ਦੇ ਮਾਲਕ ਹੋ ਕਿ ਨਹੀਂ ਹੋ। ਤੇ ਉਹਨਾਂ ਨੇ ਉਸ ਗੱਲ ਦਾ ਜਵਾਬ ਨਹੀਂ ਦੇ ਸਕੇ ਸੀ। ਅੱਜ ਸਾਨੂੰ ਉਹਦੇ ਬਿਲਕੁਲ ਇੱਕ Proof ਮਿਲੇ ਨੇ ਜਿਹਦੇ 'ਚ ਕਨਫਰਮ ਹੋਇਆ ਕਿ ਹਰਮੀਤ ਸਿੰਘ ਪਠਾਨਮਾਜਰਾ ਉਹ ਇਸ ਜਿਹੜੀ ਰੈੱਡ ਸਪਰਾਊਟ ਕੰਪਨੀ ਹੈ ਉਹਦੇ ਮਾਲਕ ਨੇ। ਉਹ ਮਾਲਕ ਹੋਣ ਤੋਂ ਬਾਅਦ ਉਹ ਸਾਰੀ ਜਿੰਨੀ ਵੀ ਐਕਟੀਵਿਟੀ ਸਾਡੇ ਸ਼ਹਿਰ 'ਚ ਹੋ ਰਹੀ ਹੈ, ਜਿੰਨੀ ਵੀ ਵੱਢ ਟੁੱਕ ਹੋ ਰਹੀ ਹੈ ਕੇਬਲ ਦੀ, ਲੋਕਾਂ ਦੀ ਜਾਂ ਸਮਾਨ ਦੀ, ਉਹ ਸਾਰੇ ਦੇ ਪਿੱਛੇ ਸਾਡੇ MLA ਸਾਹਿਬ ਹਰਮੀਤ ਸਿੰਘ ਪਠਾਨਮਾਜਰਾ ਸਾਹਿਬ ਦੀ ਟੀਮ ਦਾ ਹੱਥ ਹੈ, ਉਹ ਕਰ ਰਹੇ ਨੇ ਤੇ ਇਹ ਉੱਪਰੋਂ ਦਿਸ਼ਾ ਨਿਰਦੇਸ਼ ਦਿੰਦੇ ਨੇ। ਤੇ ਜਦ ਅਸੀਂ ਇਹ ਕੰਪਲੇਂਟਾਂ ਲੈ ਕੇ ਥਾਣਿਆਂ 'ਚ ਜਾਂ ਕਿਸੇ ਜਗ੍ਹਾ ਤੇ ਜਾਂਦੇ ਹਾਂ ਤੇ ਉੱਥੇ ਸਾਨੂੰ ਕਲੀਅਰ ਕਹਿ ਦਿੱਤਾ ਜਾਂਦਾ ਹੈ ਕਿ ਅਸੀਂ ਮਜਬੂਰ ਹਾਂ।
ਜੀ।
ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਚਾਹਾਂਗਾ, ਇਹਦੇ ਮੇਰੇ ਕੋਲੇ ਜਿਹੜੇ Proof ਨੇ, ਇਹ GST number ਇਹਨਾਂ ਦਾ ਅਸੀਂ ਆਲਰੇਡੀ ਕਢਾਇਆ ਤੇ ਉਹਦੇ 'ਚ ਇਹਨਾਂ ਦਾ ਹਰਮੀਤ ਪਠਾਨ, ਇਹ ਜਿਹੜੀ ਰੈੱਡ ਸਪਾਊਟ ਕੰਪਨੀ ਹੈ, ਉਹਦੇ ਨਾਂ ਤੇ ਹੈ। ਇਹ ਰੈਂਟ ਡੀਡ ਅਸੀਂ ਕਢਾਈ ਹੈ ਉਸ ਚੋਂ, ਆਹ ਰੈਂਟ ਡੀਡ ਹੈ, ਜਿਹਦੇ 'ਚ ਇੱਕ ਪਹਿਲੀ ਗੱਲ ਕਿ ਵੀ ਤੁਸੀਂ ਵੀ ਕੋਈ ਕੰਟਰੋਲ ਰੂਮ ਲਗਾਉਣਾ ਹੈ ਜਾਂ ਕੋਈ ਕਮਰਸ਼ੀਅਲ ਕਾਰੋਬਾਰ ਕਰਨਾ ਹੈ, ਉਹ ਤੁਸੀਂ ਕਿਸੇ ਕੋਠੀ ਰੈਜ਼ੀਡੈਂਸ਼ੀਅਲ ਏਰੀਏ 'ਚ ਨਹੀਂ ਕਰ ਸਕਦੇ। ਇਹਨਾਂ ਨੇ ਇੱਕ ਸਨੀ ਇਨਕਲੇਵ 'ਚ ਜਾ ਕੇ ਇੱਕ ਛੋਟਾ ਜਿਹਾ ਘਰ ਲੈ ਕੇ ਉੱਥੇ ਕੰਟਰੋਲ ਰੂਮ ਲਗਾਇਆ। ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਮੀਟਰ ਹੈ, ਉਹ ਵੀ ਰੈਜ਼ੀਡੈਂਸ਼ੀਅਲ ਉਹ ਹੈ, ਉਹ ਵੀ ਕਮਰਸ਼ੀਅਲ ਨਹੀਂ ਹੈ ਉੱਥੇ। ਉਹਦਾ ਵੀ ਬਿੱਲ ਜਿਹੜੇ ਮਾਲਕ ਨੇ ਉਹਨਾਂ ਦੇ ਨਾਂ ਤੇ ਆ ਰਿਹਾ। ਮੈਂ ਐਡੀ ਵੱਡੀ ਆਪਣੇ ਕਿੰਨੀ ਇਹਨਾਂ ਨੇ ਕੰਪਨੀ ਬਣਾਈ ਹੈ ਜਿਹੜੀ ਪੰਜਾਬ 'ਚ ਕੰਮ ਕਰਨ ਚੱਲੀ ਹੈ, ਉਹ ਇੱਕ ਘਰ 'ਚ ਲਾ ਕੇ ਤੇ ਉਹਦਾ ਸਾਰਾ ਜਿਹੜਾ ਬਿੱਲ ਵੀ ਨੇ ਉਹ ਵੀ ਜਿਹੜੇ ਘਰ ਦੇ ਮਾਲਕਾਂ ਨੇ ਉਹਨਾਂ ਦੇ ਨਾਂ ਤੇ ਆ ਰਹੇ ਨੇ। ਹਾਂ, ਆ ਮੇਰੇ ਸਾਹਮਣੇ ਮੇਰੇ ਕੋਲੇ ਪਏ ਨੇ। ਆ ਸਾਰੀਆਂ ਸਾਡੀਆਂ ਜਿਹੜੀਆਂ ਆ ਬੈਂਕ ਦੀ ਉਹ ਆਪਣਾ ਬਿਜਲੀ ਬੋਰਡ ਦਾ ਬਿੱਲ ਹੈ ਜਿਹੜਾ ਅਸੀਂ ਕਢਾਇਆ ਤੇ ਇਹਦੇ ਨਾਮ ਤੇ ਚੱਲਦਾ ਪਿਆ। ਇਹ GST number ਤੇ ਜਦ ਇਹਨੂੰ ਅਪਲਾਈ ਕੀਤਾ ਜਾਂਦਾ, ਇਹ ਸਾਡੇ ਦੋਸਤ ਸੁਖਵਿੰਦਰ ਸਿੰਘ ਜੀ ਨੇ ਤੇ ਉਹਨਾਂ ਦੇ ਨਾਂ ਤੇ ਖੜ ਕੇ ਰੈੱਡ ਸਪਾਊਟ ਕੰਪਨੀ ਦਾ ਜਾਂ GST number ਲੈ ਰਹੇ ਨੇ।
ਇਹ ਜਿਹੜੇ ਸੁਖਵਿੰਦਰ ਸਿੰਘ ਨੇ, ਇਹ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਾਂ ਕੋਈ ਹੋਰ? ਇਹਨਾਂ ਦਾ ਰਿਲੇਸ਼ਨ ਕੀ ਹੈ ਇਹਨਾਂ ਦੇ ਨਾਲ?
ਬੇਸਿਕਲੀ ਇਹ ਇਹਨਾਂ ਦੇ ਇੱਕ ਯੰਗਰ ਬ੍ਰਦਰ ਹੀ ਨੇ। ਬਹੁਤ ਅੱਛਾ ਇਹਨਾਂ ਦਾ ਪੁਰਾਣਾ ਰਿਲੇਸ਼ਨ ਹੈ, ਆਪਸ 'ਚ ਦੋਸਤ ਨੇ ਤੇ ਬਹੁਤ ਦੇਰ ਤੋਂ ਇਕੱਠੇ ਹੀ ਨੇ। ਉਹ ਇਹਨਾਂ ਦਾ ਰਿਲੇਸ਼ਨ ਹੈ, ਇੱਕ ਭਰਾਵਾਂ ਤੋਂ ਵੱਧ ਉਹਨਾਂ ਦਾ ਆਪਸ 'ਚ ਰਿਲੇਸ਼ਨ ਹੈ। ਇੱਕੋ ਹੀ ਗੱਲ ਹੈ ਜੀ ਇਹਨਾਂ ਦੀ, ਕੋਈ ਫਰਕ ਨਹੀਂ ਹੈ ਉਸ ਗੱਲ ਦਾ।